ਵੈਦ ਜੀ, ਸਵਾਗਤ ਹੈ ਡੇਲੀ ਪੋਸਟ ਤੇ। ਕਿਸ ਤਰ੍ਹਾਂ ਦੇਖਦੇ ਹੋ ਕਿ ਪੀਐਮ ਮੋਦੀ ਸਿੱਧਾ ਸਿੱਧਾ ਕਾਂਗਰਸ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਨਸਲਕੁਸ਼ੀ ਨੂੰ ਲੈ ਕੇ? ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਜਿਹੜੀ ਪਾਰਟੀ ਕਾਂਗਰਸ ਦਾ ਸਾਥ ਦੇਗੀ, ਉਹ ਵੀ ਉਨੀ ਹੀ ਭਾਗੀਦਾਰ ਹੋਏਗੀ।
ਦੇਖੋ, ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੋ ਕੁਝ ਪਿਛਲੇ ਡੇਢ ਦੋ ਮਹੀਨੇ ਦੇ ਪ੍ਰਚਾਰ ਵਿੱਚ ਕਰ ਰਿਹਾ, ਬਹੁਤ ਹੀ ਨਿੰਦਣਯੋਗ ਹੈ। ਧਰਮ ਦੇ ਨਾਂ ਤੇ
ਜੀ
ਭਾਈਚਾਰੇ ਨੂੰ ਖਰਾਬ ਕਰ ਰਹੇ ਨੇ। ਮੈਂ ਇੱਕੋ ਹੀ ਗੱਲ ਕਹਿਣੀ ਚਾਹੁੰਦਾ, ਜਿਹੜੀ ਉੱਨੀ ਸੌ ਚੁਰਾਸੀ ਵਾਲਾ ਉਹ ਜੋ ਵੀ ਉਹ ਹੋਇਆ, ਬਹੁਤ ਹੀ ਨਿੰਦਣਯੋਗ ਹੈ। ਸਾਡੇ ਹਿੰਦੁਸਤਾਨ ਦੇ ਵਿੱਚ ਜਿੱਥੇ ਅਸੀਂ ਆਪਣਾ ਖੂਨ ਪਸੀਨਾ ਦੇ ਕੇ, ਸਾਰਾ ਕੁਝ ਸ਼ਹਾਦਤਾਂ ਦੇ ਕੇ ਇਸ ਮੁਲਕ ਦੀ ਆਜ਼ਾਦੀ ਲਈ ਹੋਵੇ, ਇਸ ਤੋਂ ਹੋਰ ਨਿੰਦਣਯੋਗ ਕੋਈ ਚੀਜ਼ ਹੀ ਨਹੀਂ ਹੈ ਕਿ ਉੱਨੀ ਸੌ ਚੁਰਾਸੀ ਦੇ ਦੰਗੇ ਹੋਏ। ਪਰ ਇੱਕ ਸਵਾਲ ਨਰਿੰਦਰ ਮੋਦੀ ਨੂੰ ਹੈ ਤੇ ਨਰਿੰਦਰ ਮੋਦੀ ਦੇ ਜਿਹੜੇ ਭਗਤ ਨੇ ਉਹਨਾਂ ਨੂੰ ਹੈ, ਉਹ ਭਾਈ ਜਿਹੜੇ ਗੁਜਰਾਤ ਦੇ ਦੰਗੇ ਆ ਉਹਨਾਂ ਬਾਰੇ ਵੀ ਗੱਲ ਕਰ ਲਿਆ ਕਰੋ। ਗੁਜਰਾਤ ਦੇ ਦੰਗੇ ਆ ਜਿਹੜੇ ਦੋ ਹਜ਼ਾਰ ਦੋ ਵਾਲੇ, ਉਹਦੀ ਵੀ ਗੱਲ ਕਰਿਆ ਕਰੋ। ਜਿਹੜੇ ਨਰਿੰਦਰ ਮੋਦੀ ਸਾਹਿਬ ਕਹਿੰਦੇ ਆ ਕਿ ਜਿਹੜੀਆਂ ਪੋਲੀਟੀਕਲ ਪਾਰਟੀ ਕਾਂਗਰਸ ਨਾਲ ਜੁੜੀਆਂ ਨੇ ਉਹ ਵੀ ਜ਼ਿੰਮੇਵਾਰ ਨੇ, ਤਾਂ ਮੋਦੀ ਜੀ ਨੂੰ ਦੋ ਹਜ਼ਾਰ ਦੋ ਵਾਲਾ ਵਾਕਿਆ ਵੀ ਯਾਦ ਕਰ ਲੈਣਾ ਚਾਹੀਦਾ। ਸਾਰਾ ਕੁਝ YouTube ਦੇ ਉੱਪਰ ਹੈ, ਹਰ ਇੱਕ ਚੀਜ਼ YouTube ਦੇ ਉੱਪਰ ਹੈ। ਇੰਨੀਆਂ ਕੁ ਰਿਪੋਰਟਾਂ ਆਈਆਂ ਨੇ ਉਹਨਾਂ ਦੰਗਿਆਂ ਦੀਆਂ, ਮੋਦੀ ਸਾਹਿਬ ਦੀਆਂ ਆਪਣੀਆਂ ਵੀਡੀਓਜ਼ ਨੇ। ਮਾਨਯੋਗ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਨੇ ਕੀ ਕਿਹਾ ਜਦੋਂ ਇਹ ਦੰਗੇ ਹੋਏ, ਇਹ ਸਾਰਾ ਕੁਝ ਮੋਦੀ ਤੇ ਮੋਦੀ ਦੇ ਜਿਹੜੇ ਪੈਰੋਕਾਰ ਨੇ ਤੇ ਜਿਹੜੇ ਉਹਨਾਂ ਦੇ ਆਪਣੇ ਆਹ ਗੋਦੀ ਮੀਡੀਆ, ਉਹ ਵੀ ਇਹਦਾ ਪ੍ਰਚਾਰ ਕਰੇ।
ਜੀ ਵੈਦ ਜੀ, ਜਿਸ ਹਿਸਾਬ ਦੇ ਨਾਲ ਪੀਐਮ ਮੋਦੀ ਦਾ ਬਿਆਨ ਹੈ, ਜੇਕਰ ਦੇਖਿਆ ਜਾਏ ਕਾਂਗਰਸ ਨੇ ਹਾਲੇ ਤੱਕ ਇਸ ਨੂੰ ਲੈ ਕੇ ਕੋਈ ਬਿਆਨ ਇਸ ਤੇ ਨਹੀਂ ਦਿੱਤਾ, ਇਸ ਬਾਰੇ ਕੀ ਕਹੋਗੇ?
ਬਹੁਤ ਬਹੁਤ ਕੁਝ ਹੋ ਗਿਆ ਜੀ। ਜਿਹੜੀ ਮੋਦੀ ਸਾਹਿਬ ਗੱਲ ਕਰਦੇ ਆ, ਇਹ ਤਾਂ ਦੇਸ਼ ਨੂੰ ਵੰਡਣ ਵਾਲੀ ਗੱਲ ਹੈ। ਧਰਮ ਦੇ ਨਾਮ ਦੇ ਉੱਤੇ ਸਾਰਾ ਕੁਝ, ਤੁਸੀਂ ਦੇਖੋ ਨਾ ਕੀ ਹੋ ਰਿਹਾ ਧਰਮ ਦੇ ਨਾਂ ਤੇ, ਜਾਤ ਬਰਾਦਰੀਆਂ ਦੇ ਨਾਮ ਦੇ ਉੱਤੇ ਕੀ ਕਰੀ ਜਾ ਰਹੇ ਨੇ ਮੋਦੀ ਸਾਹਿਬ। ਮੋਦੀ ਸਾਹਿਬ ਨੇ ਪਿੱਛੇ ਰਾਜਸਥਾਨ 'ਚ ਬਿਆਨ ਦਿੱਤਾ ਕਿ ਮੰਗਲ ਸੂਤਰ ਦਾ ਬਿਆਨ ਦਿੱਤਾ। ਦੇਖੋ, ਇਹੋ ਜਿਹੀ ਸਾਡੀ ਸਿਆਸਤ ਹੋ ਗਈ ਕਿ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਦੀ ਇੱਕ ਗਰੀਮਾ ਹੁੰਦੀ ਹੈ। ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਬਹੁਤ ਸੁਲਝਿਆ ਹੋਇਆ ਵਿਅਕਤੀ ਚਾਹੀਦਾ। ਬਟ ਮੈਨੂੰ ਯਾਦ ਕਰਾਉਣਾ ਚਾਹੁੰਦਾ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਕਿ ਇਹਦੇ ਤੇ ਬੁੱਕ ਵੀ ਲਿਖੀ ਹੈ, ਕਿਤਾਬਾਂ ਵੀ ਇਹਦੇ ਤੇ ਬਹੁਤ ਲਿਖੀਆਂ ਗਈਆਂ ਦੋ ਹਜ਼ਾਰ ਦੋ ਦੇ ਦੰਗਿਆਂ ਦੇ ਉੱਤੇ। ਗੁਜਰਾਤ ਫਾਈਲ ਇੱਕ ਮੇਨ ਸਾਡੀ ਬੁੱਕ ਹੈਗੀ ਆ, ਲੋਕਾਂ ਨੂੰ ਪੜ੍ਹਨੀ ਚਾਹੀਦੀ ਆ। ਪਤਾ ਲੱਗੂਗਾ ਕਿ ਨਰਿੰਦਰ ਮੋਦੀ ਤੇ ਨਰਿੰਦਰ ਮੋਦੀ ਜੀ ਦੀ ਟੀਮ ਨੇ ਦੋ ਹਜ਼ਾਰ ਦੋ ਦੇ ਦੰਗਿਆਂ ਦੇ ਵਿੱਚ ਕੀ ਕੁਛ ਕੀਤਾ ਨਹੀਂ।
ਜੀ ਬਿਲਕੁਲ ਵੈਦ ਜੀ, ਜਦੋਂ ਅਸੀਂ ਦੇਖਦੇ ਹਾਂ ਕਿ ਸਿਆਸਤ ਚਾਰੇ ਪਾਸੇ ਭਖੀ ਹੋਈ ਹੈ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੂੰ ਲੈ ਕੇ, ਪਰ ਅਜਿਹੇ ਦੇ ਵਿੱਚ ਬਿਆਨਬਾਜ਼ੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਹੱਦੋਂ ਵੱਧ ਕੇ ਹੋ ਜਾਂਦੀ ਹੈ। ਨਹੀਂ ਲੱਗਦਾ ਕਿ ਜਿਹੜੇ ਚੁਰਾਸੀ ਦੇ ਕਹਿ ਸਕਦੇ ਹਾਂ ਕਿ ਪੀੜਤ ਹੋਣਗੇ, ਕਿਤੇ ਨਾ ਕਿਤੇ ਉਹਨਾਂ ਦੇ ਜ਼ਖਮ ਫਿਰ ਤੋਂ ਅੱਲੇ ਹੋਣਗੇ?
ਦੇਖੋ, ਇਕੱਲੇ ਪੀੜਤ ਹੀ ਨਹੀਂ, ਸਾਰੀ ਸਿੱਖ ਕੌਮ ਇਹਦੇ ਨਾਲ ਵਲੂੰਧਰੀ ਗਈ ਸੀ। ਅਸੀਂ ਲੋਕਾਂ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਸਾਰਾ ਕੁਝ, ਸਪੈਸ਼ਲੀ ਮੈਂ ਵਿਧਾਨ ਸਭਾ ਦੇ ਵਿੱਚ ਬੋਲਿਆ ਕਿ ਜਿਹੜਾ ਚੁਰਾਸੀ ਦੇ ਦੰਗੇ ਹੋਏ ਸੀ, ਇਹ ਬਹੁਤ ਮਾੜਾ ਕੰਮ ਹੋਇਆ ਸੀ। ਇੱਕ ਟੀਵੀ ਚੈਨਲ ਦੇ ਉੱਤੇ ਵੀ ਮੈਂ ਗੱਲ ਕਹੀ ਸੀ ਕਿ ਆਪਣੇ ਬੰਦਿਆਂ ਨੇ ਹੀ ਆਪਣੇ ਬੰਦਿਆਂ ਨੂੰ ਮਾਰਿਆ। ਮੇਰੀ ਮੇਰਾ ਕਹਿਣ ਤੋਂ ਪਰਪਸ ਕਿ ਹਿੰਦੁਸਤਾਨ ਦੇ ਸਾਰੇ ਵਾਸੀ ਅਸੀਂ ਵਸਿੰਦੇ ਇੱਕ ਹਾਂ, ਬਟ ਲੇਕਿਨ ਉੱਨੀ ਸੌ ਚੁਰਾਸੀ ਵਿੱਚ ਜੋ ਹੋਇਆ, ਮੈਂ ਅੱਜ ਵੀ ਕਹਿਣਾ ਬਹੁਤ ਨਿੰਦਣਯੋਗ ਹੈ। ਪਰ ਮੈਂ ਦੁਬਾਰਾ ਗੱਲ ਜਿਹੜੀ ਕਰਨੀ ਚਾਹੁੰਦਾ ਕਿ ਦੋ ਹਜ਼ਾਰ ਦੋ ਦੇ ਦੰਗੇ ਕਿਉਂ ਮੋਦੀ ਸਾਹਿਬ ਭੁੱਲ ਜਾਂਦੇ ਆ? ਇਹ ਤਾਂ ਆਰਗੇਨਾਈਜ਼ ਉਹਨਾਂ ਨੇ ਕੀਤੇ ਸੀ, ਉਹਨਾਂ ਦੀ ਪਾਰਟੀ ਨੇ ਕੀਤੇ ਸੀ।
ਹੂੰ
ਸਾਰਾ ਕੁਝ ਹੁਣ ਤਾਂ ਸੋਸ਼ਲ ਮੀਡੀਆ ਤੇ ਪਿਆ ਦੋ ਹਜ਼ਾਰ ਦੋ ਦੇ ਦੰਗਿਆਂ ਤੇ। ਮੈਂ ਤਾਂ ਤੁਹਾਡੇ ਥਰੂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਚੁਰਾਸੀ ਦੇ ਦੰਗੇ ਤਾਂ ਉਸ ਤੋਂ ਤਾਂ ਹੋਰ ਨਿੰਦਣਯੋਗ ਕੋਈ ਗੱਲ ਹੀ ਨਹੀਂ, ਪਰ ਦੋ ਹਜ਼ਾਰ ਦੋ ਦੇ, ਕਿਉਂਕਿ ਪ੍ਰਾਈਮ ਮਿਨਿਸਟਰ ਬਿਆਨ ਦਿੰਦਾ, ਦੋ ਹਜ਼ਾਰ ਦੋ ਦੇ ਦੰਗੇ ਵੀ ਦੇਖੋ ਨਾ ਗੁਜਰਾਤ ਦੇ ਵਿੱਚ ਕੀ ਹੋਇਆ, ਇਹ ਬਹੁਤ ਇੰਪੋਰਟੈਂਟ ਹੈ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਕੁਲਦੀਪ ਵੈਦ ਜੀ ਸਾਡੇ ਨਾਲ ਜੁੜਨ ਲਈ, ਸਮਾਂ ਦੇਣ ਲਈ।
Thank you.
ਸੋ ਉੱਨੀ ਸੌ ਚੁਰਾਸੀ ਸਿੱਖ ਦੰਗਿਆਂ ਦੇ ਲਈ ਕਾਂਗਰਸ ਹੀ ਜ਼ਿੰਮੇਵਾਰ ਹੈ, ਪੀਐਮ ਮੋਦੀ ਜਿੱਥੇ ਇਹ ਕਹਿ ਰਹੇ ਨੇ, ਤਾਂ ਉਧਰ ਕੁਲਦੀਪ ਵੈਦ ਵੀ ਸਾਡੇ ਨਾਲ ਜੁੜੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਗੁਜਰਾਤ ਦੇ ਵਿੱਚ ਦੰਗੇ ਹੋਏ ਉਸ ਬਾਰੇ ਵੀ ਪੀਐਮ ਮੋਦੀ ਬੋਲਣ, ਉਸ ਦੇ ਬਾਰੇ ਉਹ ਬਿਆਨ ਕਿਉਂ ਨਹੀਂ ਦਿੰਦੇ। ਸੋ ਇੰਡੀ ਗੱਠਜੋੜ ਨੂੰ ਸਿਰਫ ਵੋਟ ਬੈਂਕਾਂ ਤੋਂ ਵੱਧ ਕੇ ਕੁਝ ਨਹੀਂ ਹੈ, ਵੋਟ ਬੈਂਕ ਦੇ ਨਾਲ ਹੀ ਮਤਲਬ ਹੈ, ਪੀਐਮ ਮੋਦੀ ਇਹ ਕਹਿ ਰਹੇ ਨੇ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਕਾਂਗਰਸ ਦੇ ਨਾਲ ਖੜ੍ਹੀ ਹਰ ਪਾਰਟੀ ਦੰਗਿਆਂ ਦੀ ਆਰੋਪੀ ਹੈ।